ਤਿੰਨ ਚਾਰ ਰੀਲਾਂ ਹਲੇ ਆਉਣਗੀਆਂ, ਹੋਰ ਵੀ ਆਉਣਗੀਆਂ, ਲੇਕਿਨ ਗੱਲ ਇਹ ਆ, ਲੋਕਾਂ ਦੇ ਮਨ 'ਚ ਜਿਸ ਲੀਡਰ ਦੀ ਜੋ ਛਵੀ ਆ, ਉਹਨੂੰ ਇਹ ਰੀਲਾਂ ਚੇਂਜ ਨਹੀਂ ਕਰ ਸਕਦੀਆਂ। ਡੀਫੇਮ ਕਰਨ ਲਈ ਲੋਕ ਸਵਾਦ ਲੈਂਦੇ ਆ। ਸਾਰੇ ਪੰਜਾਬ ਨੇ ਸ਼ਾਇਦ ਸਵਾਦ ਲੈਣਾ, ਆਸ਼ੂ ਭੱਜ ਰਿਹਾ ਅੱਗੇ ਅੱਗੇ। ਤੇ ਫਿਰ ਮਾਲਕ ਦੀ ਮਰਜ਼ੀ ਦਾ ਕਿਸੇ ਨੂੰ ਕੀ ਪਤਾ ਕਿ ਆਸ਼ੂ ਨੇ ਭਜਾਉਣੇ ਅੱਗੇ ਅੱਗੇ ਜਿੱਤ ਕੇ। ਮੈਂ ਜਿੱਥੇ ਜੁਡੀਸ਼ਰੀ ਦਾ ਔਰ ਆਪਣੇ ਵਕੀਲ ਭਰਾਵਾਂ ਦਾ ਧੰਨਵਾਦ ਕਰਨਾ ਚਾਹੁੰਦਾ, ਉੱਥੇ ਕਪੂਰਥਲਾ, ਸੌਰੀ, ਜੇ ਜਿੱਥੋਂ ਹੋ ਨਾ ਉਹੀ ਗੱਲ ਕੀਤੀ ਤੇ ਲੁਧਿਆਣਾ ਵੈਸਟ ਦੇ ਸਾਰੇ ਵੋਟਰ ਸਾਹਿਬਾਨ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਇਹ ਤੁਹਾਡਾ ਟੈਸਟ ਆ ਤੇ ਦੇਖਣਾ ਤੁਸੀਂ ਕਿ ਤੁਸੀਂ ਪੰਜਾਬ ਕਿਹੋ ਜਿਹਾ ਚਾਹੁੰਦੇ ਹੋ। ਮਸੀਂ ਬਦਲਿਆ ਪਰਚੇ, ਪਰਚਿਆਂ ਦੀਆਂ ਸਰਕਾਰਾਂ, ਅਕਾਲੀ ਦਲ ਦੇ ਰਾਜ ਵੀ ਹੋਏ ਹੋਏ ਪਰਚੇ, ਤੇ ਉਹਨਾਂ ਨੂੰ ਤੋਰਿਆ ਤੁਸੀਂ ਇਸ ਕਰਕੇ ਕਿ ਉਹ ਧੱਕਾ ਕਰਦੇ ਸੀ। ਜਿਹੜੇ 25 ਸਾਲ ਕੇ ਲਈ ਰਾਜ ਕਰਨਾ। ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਕਿ ਵੀਰੋ, ਇਹ ਇੱਕ ਮੌਕਾ ਆ, ਤੁਸੀਂ ਫੈਸਲਾ ਕਰਨਾ ਕਿ ਤੁਹਾਨੂੰ ਆਉਣ ਵਾਲਾ ਪੰਜਾਬ ਕਿੱਦਾਂ ਦਾ ਚਾਹੀਦਾ, ਕਿੱਦਾਂ ਦੇ ਲੀਡਰ ਚਾਹੀਦੇ ਆ। ਇੱਕ ਬੰਨੇ ਆਮ ਆਦਮੀ ਪਾਰਟੀ ਆ, ਦੂਜੇ ਬੰਨੇ ਬੀਜੇਪੀ ਆ, ਅਕਾਲੀ ਦਲ ਵੀ ਹੈ ਤੇ ਭਾਰਤ ਭੂਸ਼ਣ ਆਸ਼ੂ ਇੱਕ ਯੋਗ ਕੈਂਡੀਡੇਟ ਆ, ਜਿਹੜਾ ਤੁਹਾਡਾ ਵਰਤਾਇਆ, ਤੁਸੀਂ ਵਰਤਿਆ, ਤੁਸੀਂ ਉਹਨਾਂ ਤੋਂ ਕੰਮ ਲਏ ਨੇ। ਔਰ ਜੇ ਕੋਈ ਨਿਰਾਸ਼ ਗਿਆ ਹੋਵੇ ਕਦੇ, ਮੈਂ ਨਹੀਂ ਸਮਝਦਾ। ਅਨਪੱਕ ਲੀਡਰ ਆ, ਉਹਦੇ ਹੱਕ 'ਚ ਖੜੇ ਹੋ ਜਾਓ। ਇਹੀ ਮੇਰੀ ਅਪੀਲ ਆ।
ਲੁਧਿਆਣੇ ਤੇ ਨਵਾਂ ਸ਼ਹਿਰ, ਉਹ ਦੋਨਾਂ ਦੀ ਆਨਰੇਬਲ ਹਾਈ ਕੋਰਟ ਦੇ ਵਿੱਚ ਕੁਐਸਚਨ ਪਾਈ ਸੀ ਤੇ ਜਸਟਿਸ ਮਹਾਵੀਰ ਸਿੰਧੂ ਨੇ ਉਹਨਾਂ ਦੀਆਂ 20 ਦਸੰਬਰ 2024 ਨੂੰ ਦੋਨੋਂ FIR quash ਕਰ ਦਿੱਤੀਆਂ। ਉਹਨਾਂ ਦੇ ਖਿਲਾਫ ਉਹ ਵਿੱਚੇ ਲਿਖਿਆ ਵਾ ਕਿ ਜਿਹੜਾ ਇਹ ਹੈ ਪੋਲੀਟੀਕਲ ਵੈਂਡੇਟਾ ਦੇ ਬੇਸ ਦੇ ਉੱਤੇ ਦਾਇਰ ਹੋਈਆਂ ਸੀ ਤੇ ਇਹਨਾਂ ਨੇ ਕਦੇ ਵੀ ਕੋਈ ਐਸੀ ਕੋਈ ਇਲੀਗੈਲਿਟੀ ਕਮਿਟ ਹੋਈ ਹੀ ਨਹੀਂ। ਉਹ ਸਾਰੀ ਡਿਟੇਲ ਜੱਜਮੈਂਟਸ ਨੇ, ਮੇਰੇ ਕੋਲ ਜਦੋਂ ਮਰਜ਼ੀ ਕਾਪੀ ਲੈ ਲਿਓ, ਮੇਰੇ ਕੋਲ ਮੇਰੇ ਟੇਬਲ ਤੇ। ਉਹਨਾਂ ਨੇ ਪਾਲਿਸੀ ਦੇ ਉੱਤੇ ਵੀ ਪਾਲਿਸੀ ਜਿਹੜੀ ਬਣਾਈ ਸੀਗੀ, ਅਕਾਲੀ ਦਲ ਦੇ ਟਾਈਮ ਤੋਂ ਪਾਲਿਸੀ ਬਣੀ ਆਈ ਸੀ, ਉਹਨੂੰ ਅਪਹੈਲਡ ਕਰ ਦਿੱਤਾ ਗਿਆ ਸੀ ਪਾਲਿਸੀ ਨੂੰ। ਉਹ ਪਾਲਿਸੀ ਹਾਈ ਕੋਰਟ 'ਚ ਚੈਲੰਜ ਹੋਈ ਸੀ। ਹਾਈ ਕੋਰਟ 'ਚ ਦੋ ਵਾਰੀ ਚੈਲੰਜ ਕੀਤੀ, ਦੋਵੇਂ ਵਾਰੀ ਉਹ ਪਾਲਿਸੀ ਨੂੰ ਸਹੀ ਠਹਿਰਾਇਆ ਗਿਆ ਸੀ ਵੀ ਸਹੀ ਬਣੀ ਹੈ। ਅੱਜ ਵੀ ਉਸੇ ਪਾਲਿਸੀ ਦੇ ਬਣਾ ਦੇ ਉੱਤੇ ਇਹ ਸਰਕਾਰ ਉਸੇ ਪਾਲਿਸੀ ਦੇ ਬੇਸ ਦੇ ਉੱਤੇ ਅੱਜ ਵੀ ਉਹੀ ਕੰਮ ਕਰ ਰਹੀ ਹੈ। ਮੰਡੀਆਂ ਦੇ ਵਿੱਚ ਫਸਲ ਉਸੇ ਪਾਲਿਸੀ ਦੇ ਬਣਾ ਤੇ ਚੱਕੀ ਜਾ ਰਹੀ ਹੈ। ਕੋਈ ਨਵੀਂ ਪਾਲਿਸੀ ਹਜੇ ਤੱਕ ਨਹੀਂ ਆਈ ਹੈ। ਇਹ ਬੜੀ ਹੈਰਾਨੀਜਨਕ ਗੱਲ ਹੈ ਕਿ ਜੇ ਉਸ ਵੇਲੇ ਪਾਲਿਸੀ ਗਲਤ ਸੀ, ਫਿਰ ਨਵੀਂ ਪਾਲਿਸੀ ਕਿਉਂ ਨਹੀਂ ਆਈ ਔਰ ਪੁਰਾਣੀ ਪਾਲਿਸੀ ਕਿਉਂ ਚੱਲਦੀ ਪਈ ਆ? It means by that time ਉਹ ਪਾਲਿਸੀ ਕਰੈਕਟ ਸੀ। ਇਹਨਾਂ ਨੂੰ ਫਾਲਸਲੀ ਇੰਪਲੀਕੇਟ ਕਰਨਾ ਸੀ ਆਸ਼ੂ ਜੀ ਨੂੰ, ਇਹਨਾਂ ਨੂੰ ਫਾਲਸਲੀ ਇੰਪਲੀਕੇਟ ਕੀਤਾ ਗਿਆ ਉਹਨਾਂ FIRਾਂ ਦੇ ਵਿੱਚ to defame his reputation, to defame him so that he should not contest the elections. ਇਸ ਕਰਕੇ ਪੋਲੀਟੀਕਲ ਵੈਂਡੇਟਾ ਨੂੰ ਮੂਹਰੇ ਰੱਖਦੇ ਹੋਏ ਪਰਚੇ ਦਰਜ ਕੀਤੇ ਗਏ ਸੀ to cause harass, to cause defame, to defame the reputation of the Congress party also.
ਤਾਂ ਉਹ FIR ਹੋਈਆਂ ਸੀਗੀਆਂ ਤੇ ਹਾਈ ਕੋਰਟ ਨੇ ਉਹ FIR ਉਹਨਾਂ ਔਨ ਦੀ ਸਾਰੇ ਫੈਕਟਸ, ਗਰਾਊਂਡਸ ਡਿਸਕਸ ਕਰਕੇ, ਉਹਨਾਂ ਦੇ ਵਕੀਲਾਂ ਨੇ ਵੀ ਬਹਿਸ ਕੀਤੀ, ਸਾਡਿਆਂ ਨੇ, ਅਸੀਂ ਵੀ ਕੀਤੀ, ਉਹਨਾਂ ਨੂੰ ਸਾਰਾ ਕੁਝ ਦੇਖਦੇ ਹੋਏ ਉਹ ਤੋਂ ਬਾਅਦ ਉਹ FIR quash ਹੋਈਆਂ ਸੀ। ਲੌਂਗ 4-5 ਡੇਜ਼ ਆਰਗੂਮੈਂਟਸ ਤੋਂ ਹਾਈ ਕੋਰਟ ਚੱਲੀਆਂ ਸੀ, ਉਹ ਤੋਂ ਬਾਅਦ ਉਹ FIR ਡਿਕੈਮ
ਠੀਕ ਹੈ ਜੀ, ਧੰਨਵਾਦ।